ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਅਚਨਚੇਤ ਜਿਹੜਾ ਮੰਡੀ bassi pathana 'ਚ ਪਹੁੰਚੇ, ਦਾਣਾ ਮੰਡੀ ਦੇ ਵਿੱਚ ਦੇਖਿਆ ਉਹਨਾਂ ਨੇ ਆ ਕੇ ਕਿ ਮੰਡੀ ਦੇ ਪ੍ਰਬੰਧ ਚੈੱਕ ਕੀਤੇ ਨੇ, ਦੇਖਿਆ ਜਿਵੇਂ ਕਿ ਹਮੇਸ਼ਾ ਸੀਐਮ ਸਾਹਿਬ ਇੱਕ ਆਮ ਕਿਸਾਨ ਵਾਂਗੂ, ਇੱਕ ਆਮ ਇਨਸਾਨ ਵਾਂਗੂ ਲੋਕਾਂ 'ਚ ਵਿਚਰਦੇ ਨੇ। ਅੱਜ ਵੀ ਲੋਕਾਂ 'ਚ ਹਰ ਆੜ੍ਹਤੀ ਨੂੰ ਮਿਲੇ, ਆਮ ਲੋਕਾਂ ਨੂੰ ਮਿਲੇ, ਪੱਲੇਦਾਰਾਂ ਨੂੰ ਮਿਲੇ ਤੇ ਕਿਸਾਨਾਂ ਨੂੰ ਮਿਲੇ, ਵਰਕਰਾਂ ਨੂੰ ਮਿਲੇ, ਆਫੀਸਰ ਸਾਹਿਬਾਨਾਂ ਨੂੰ ਮਿਲੇ। ਬਹੁਤ ਵਧੀਆ ਜਿਹੜਾ ਮਾਹੌਲ ਆ ਇੱਕ ਸਿਰਜਿਆ ਗਿਆ। ਇਹਦੇ ਨਾਲ ਸਾਡੇ ਮੰਡੀ ਦੇ ਵਿੱਚ ਵੀ ਜਿਹੜੀ ਸਾਡੇ ਸਾਥੀ ਨੇ ਸਾਡੇ, ਉਹਨਾਂ ਨੂੰ ਵੀ ਖੁਸ਼ੀ ਦੀ ਲਹਿਰ ਹੈ ਤੇ ਵਰਕਰਾਂ 'ਚ ਵੀ ਖੁਸ਼ੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਉਣਾ, ਮੰਡੀ ਦੀ ਚੈਕਿੰਗ ਕਰਨਾ, ਦੇਖ ਕੇ ਜਾਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਹਦਾਇਤ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਜਿਹੜੀ ਆ ਉਹ ਨਾ ਰਹੇ। ਹਮੇਸ਼ਾ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੈਨੂੰ ਲੱਗਦਾ ਕਿ ਹਰੇਕ ਇਨਸਾਨ ਜਿਹੜਾ ਉਹਦੀ ਪੇਮੈਂਟ ਵੀ ਪ੍ਰੋਪਰ ਹੋ ਰਹੀ ਹੈ ਤੇ ਅਸੀਂ ਕਿਸੇ ਨੂੰ ਰੋਲਣ ਵੀ ਨਹੀਂ ਦਿੱਤਾ। ਕੋਈ ਲਿਫਟਿੰਗ, ਕੋਈ ਬਾਰਦਾਨਾ ਨਾਂ ਦਾ ਜਿਹੜਾ ਪਹਿਲਾਂ ਲੋਕ ਸੁਣਦੇ ਹੁੰਦੇ ਸੀ ਕਿ ਬਾਰਦਾਨਾ, ਹੁਣ ਤਾਂ ਮੇਰੇ ਖਿਆਲ 'ਚ ਸੁਣਿਆ ਵੀ ਨਹੀਂ ਵੀ ਘਟਦਾ ਵੀ। ਸੋ ਅਸੀਂ ਸਾਰੇ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਹਾਂ, ਲੋਕਾਂ ਦੇ ਮੁਤਾਬਕ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਆਮ ਲੋਕਾਂ ਚੋਂ, ਮੁੱਖ ਮੰਤਰੀ ਸਾਹਿਬ ਆਮ ਨੇ ਲੋਕਾਂ ਚੋਂ ਨੇ। ਸੋ ਇਸ ਕਰਕੇ ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ, ਆੜ੍ਹਤੀ ਸਾਹਿਬਾਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਬੜੀ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਸੋ ਸਾਰਿਆਂ ਨੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਪੇਮੈਂਟ ਬਹੁਤ ਅੱਛੀ ਦਿੱਤੀ ਹੈ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਮੰਡੀ ਦਾ ਜਿਹੜਾ ਸੀਜ਼ਨ ਆ ਸਾਰਿਆਂ ਦਾ ਵਧੀਆ ਲੱਗੇ, ਹਰੇਕ ਇਨਸਾਨ ਜਿਹੜਾ ਆਪਣੀ ਜੇਬ ਦੇ ਵਿੱਚ ਪੈਸਾ ਪਾ ਕੇ ਜਾਵੇ, ਆਪਣੀ ਫਸਲ ਦਾ ਪੂਰਾ ਮਿਲ ਜਾਵੇ, ਆਪਣੇ ਘਰ 'ਚ ਖੁਸ਼ੀਆਂ ਖੇੜੇ ਜਿਹੜੇ ਆ ਉਹ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਵੀ, ਤੁਹਾਡਾ ਵੀ ਧੰਨਵਾਦ, ਮੀਡੀਆ ਦਾ ਵੀ ਧੰਨਵਾਦ, ਸਾਰੇ ਸਾਥੀਆਂ ਦਾ ਜਿੰਨੇ ਵੀ ਇੱਥੇ ਪਹੁੰਚੇ ਨੇ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਐਮ ਸਾਹਿਬ ਅਨਾਜ ਮੰਡੀ bassi pathana ਪਹੁੰਚੇ ਨੇ। ਇਹ ਪਹਿਲੀ ਵਾਰੀ ਹੋਇਆ ਕਿ ਕੋਈ ਸੀਐਮ ਆਮ ਬੰਦਿਆਂ ਦੇ ਵਿੱਚ ਆ ਕੇ ਸਾਨੂੰ ਸਾਰਿਆਂ ਨੂੰ ਮਿਲ ਕੇ ਗਏ ਨੇ। ਉਹਨਾਂ ਨੇ ਲਿਫਟਿੰਗ ਬਾਰੇ, ਮੋਇਸਚਰ ਬਾਰੇ ਤੇ ਬਾਕੀ ਸਾਰੀਆਂ ਚੀਜ਼ਾਂ ਬਾਰੇ ਡੀਸੀ ਮੈਮ ਤੋਂ, ਐਸਡੀਐਮ ਮੈਮ ਤੋਂ ਸਾਰੀਆਂ ਗੱਲਾਂ ਪੁੱਛੀਆਂ ਤੇ ਸਾਰਿਆਂ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਕਰੀ ਹੈ। ਬਹੁਤ ਹੀ ਮਿਲਣਸਾਰ ਮੁੱਖ ਮੰਤਰੀ ਨੇ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਿਛਲੇ ਸਰਕਾਰਾਂ ਸਮੇਂ ਦੇਖਿਆ ਜਾਂਦਾ ਸੀ ਕਿ ਮਿਲਣ ਨਹੀਂ ਜਾਂਦੇ ਸੀ, ਕਿਵੇਂ ਲੱਗਿਆ?
ਪਿਛਲੀ ਸਰਕਾਰਾਂ ਤੇ ਕੋਈ ਨੇੜੇ ਨਹੀਂ ਸੀ ਆਉਣ ਦਿੰਦਾ। ਹੁਣ ਤਾਂ ਹਰੇਕ ਬੰਦਾ ਆਵਾਜ਼ ਮਾਰ ਕੇ ਸੀਐਮ ਸਾਹਿਬ ਨੂੰ ਬੁਲਾ ਲੈਂਦੇ ਨੇ ਤੇ ਉਹਨਾਂ ਦਾ ਬੜੱਪਣ ਹੈ ਕਿ ਸਾਰਿਆਂ ਨੂੰ ਕਹਿੰਦੇ ਨੇ ਆਓ ਮੇਰੇ ਨਾਲ ਗੱਲ ਕਰੋ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ। ਸੀਐਮ ਸਾਹਿਬ ਇੱਕ ਆਮ ਇਨਸਾਨ ਵਾਂਗੂ ਹਰੇਕ ਨੂੰ ਮਿਲਦੇ ਨੇ ਤੇ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਕੀਮਤ ਚੱਲ ਰਹੀ ਹੈ?
ਖਰੀਦ ਵਧੀਆ ਚੱਲ ਰਹੀ ਹੈ ਜੀ।
ਕੋਈ ਦਿੱਕਤ ਕਿਸੇ ਤਰ੍ਹਾਂ?
ਕੋਈ ਕਿਸੇ ਕਿਸਾਨ ਨੂੰ ਕੋਈ ਦਿੱਕਤ ਨਹੀਂ, ਕੋਈ ਨਾਲ ਦੀ ਨਾਲ ਲਿਫਟਿੰਗ ਹੋ ਰਹੀ ਹੈ, ਕੋਈ ਪਰੇਸ਼ਾਨੀ ਨਹੀਂ ਕਿਸੇ ਨੂੰ।
ਤੇ ਪੈਸਿਆਂ ਦੀ ਗੱਲ ਕੀਤੀ ਜਾਵੇ ਖਾਤੇ ਸਾਰਿਆਂ
ਕੋਈ ਸਭ ਓਕੇ ਹੈ ਜੀ ਕੰਮ।
ਪਿੰਡ ਮੁੱਲਾਂਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਮਾਨਯੋਗ CM mann ਸਾਹਿਬ ਅੱਜ bassi pathana mandi ਵਿੱਚ ਦੌਰਾ ਕਰਨ ਆਏ ਸੀ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹਨਾਂ ਨੇ ਗਰਾਊਂਡ ਰਿਪੋਰਟ ਤੇ ਆ ਕੇ ਸਾਰੇ ਕਿਸਾਨਾਂ ਦੀ ਸੁਣੀ ਹੈ ਗੱਲਬਾਤ ਤੇ ਮੰਡੀਆਂ ਵਿੱਚ ਆਉਣ ਵਾਲੀਆਂ ਦਿੱਕਤਾਂ ਬਾਰੇ ਪੁੱਛਿਆ ਤਾਂ ਉਹਨਾਂ ਦਾ ਨਾਲ ਦੀ ਨਾਲ ਡੀਸੀ ਮੈਮ ਨੂੰ ਕਹਿ ਕੇ ਹੱਲ ਵੀ ਕਰਵਾਇਆ। ਵੈਸੇ ਤਾਂ ਇਸ ਵਾਰ ਕੋਈ ਦਿੱਕਤ ਆ ਨਹੀਂ ਰਹੀ, ਨਾਲ ਦੀ ਨਾਲ ਸਾਰਾ ਕੁਝ ਹੋ ਰਿਹਾ ਹੈ, ਲਿਫਟਿੰਗ ਵੀ ਹੋ ਰਹੀ ਹੈ, ਮੰਡੀਆਂ ਵਿੱਚ ਜਗ੍ਹਾ ਸਪੇਸ ਖਾਲੀ ਹੈ, ਉਸ ਕਰਕੇ ਜ਼ਿਮੀਂਦਾਰਾਂ ਨੂੰ ਢੇਰੀ ਵੇਚਣ ਵਿੱਚ ਵੀ ਸੌਖਾ ਹੋ ਰਿਹਾ ਹੈ। ਪਹਿਲਾਂ ਤਾਂ ਨਹੀਂ, ਲਿਫਟਿੰਗ ਬਹੁਤ ਸਲੋ ਹੁੰਦੀ ਸੀ, ਸਾਰੀ ਮੰਡੀ ਦੇ ਵਿੱਚ ਬੋਰੀਆਂ ਨਾਲ ਜਾਮ ਲੱਗ ਜਾਂਦਾ ਤਾਂ ਕਿਸਾਨਾਂ ਨੂੰ ਦੋ ਦੋ ਦਿਨ ਇੱਥੇ ਮੰਡੀਆਂ ਵਿੱਚ ਰੁਲਣਾ ਪੈਂਦਾ ਸੀ। ਸੋ ਲਿਫਟਿੰਗ ਦੇ ਪ੍ਰਬੰਧ ਵਿੱਚ ਵੀ ਐਤਕੀ ਸਾਨੂੰ ਸੌਖਾ ਹੈ, ਲੇਬਰ ਨੂੰ ਵੀ ਸੌਖਾ ਹੈ। ਇਸ ਕਰਕੇ ਕਿਸਾਨ ਸਵੇਰੇ ਆਉਂਦਾ ਟਰਾਲੀ ਲੈ ਕੇ, ਸ਼ਾਮੀ ਟਰਾਲੀ ਵੇਚ ਕੇ ਆਪਣੇ ਘਰ ਚਲਾ ਜਾਂਦਾ ਹੈ ਤੇ ਪੇਮੈਂਟ ਦੀ ਵੀ ਇਸ ਵਾਰ ਕੋਈ ਦਿੱਕਤ ਨਹੀਂ ਆ ਰਹੀ। ਜਿਵੇਂ CM Mann ਸਾਹਿਬ ਕਹਿ ਰਹੇ ਸੀ ਕਿ ਘਰ ਜਾਂਦੀ ਸਾਰ ਪੇਮੈਂਟ ਆ ਜਾਂਦੀ ਹੈ, ਉਹ ਉਹਨਾਂ ਨੇ ਵਾਅਦਾ ਪੂਰਾ ਕਰਕੇ ਦਿਖਾਇਆ। ਨਾਲ ਦੀ ਨਾਲ ਸਾਡੇ ਖਾਤਿਆਂ 'ਚ ਪੈਸੇ ਪੈ ਰਹੇ ਨੇ। ਸੋ ਅਸੀਂ ਮਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਅਚਨਚੇਤ ਜਿਹੜਾ ਮੰਡੀ bassi pathana 'ਚ ਪਹੁੰਚੇ, ਦਾਣਾ ਮੰਡੀ ਦੇ ਵਿੱਚ ਦੇਖਿਆ ਉਹਨਾਂ ਨੇ ਆ ਕੇ ਕਿ ਮੰਡੀ ਦੇ ਪ੍ਰਬੰਧ ਚੈੱਕ ਕੀਤੇ ਨੇ, ਦੇਖਿਆ ਜਿਵੇਂ ਕਿ ਹਮੇਸ਼ਾ ਸੀਐਮ ਸਾਹਿਬ ਇੱਕ ਆਮ ਕਿਸਾਨ ਵਾਂਗੂ, ਇੱਕ ਆਮ ਇਨਸਾਨ ਵਾਂਗੂ ਲੋਕਾਂ 'ਚ ਵਿਚਰਦੇ ਨੇ। ਅੱਜ ਵੀ ਲੋਕਾਂ 'ਚ ਹਰ ਆੜ੍ਹਤੀ ਨੂੰ ਮਿਲੇ, ਆਮ ਲੋਕਾਂ ਨੂੰ ਮਿਲੇ, ਪੱਲੇਦਾਰਾਂ ਨੂੰ ਮਿਲੇ ਤੇ ਕਿਸਾਨਾਂ ਨੂੰ ਮਿਲੇ, ਵਰਕਰਾਂ ਨੂੰ ਮਿਲੇ, ਆਫੀਸਰ ਸਾਹਿਬਾਨਾਂ ਨੂੰ ਮਿਲੇ। ਬਹੁਤ ਵਧੀਆ ਜਿਹੜਾ ਮਾਹੌਲ ਆ ਇੱਕ ਸਿਰਜਿਆ ਗਿਆ। ਇਹਦੇ ਨਾਲ ਸਾਡੇ ਮੰਡੀ ਦੇ ਵਿੱਚ ਵੀ ਜਿਹੜੀ ਸਾਡੇ ਸਾਥੀ ਨੇ ਸਾਡੇ, ਉਹਨਾਂ ਨੂੰ ਵੀ ਖੁਸ਼ੀ ਦੀ ਲਹਿਰ ਹੈ ਤੇ ਵਰਕਰਾਂ 'ਚ ਵੀ ਖੁਸ਼ੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਉਣਾ, ਮੰਡੀ ਦੀ ਚੈਕਿੰਗ ਕਰਨਾ, ਦੇਖ ਕੇ ਜਾਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਹਦਾਇਤ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਜਿਹੜੀ ਆ ਉਹ ਨਾ ਰਹੇ। ਹਮੇਸ਼ਾ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੈਨੂੰ ਲੱਗਦਾ ਕਿ ਹਰੇਕ ਇਨਸਾਨ ਜਿਹੜਾ ਉਹਦੀ ਪੇਮੈਂਟ ਵੀ ਪ੍ਰੋਪਰ ਹੋ ਰਹੀ ਹੈ ਤੇ ਅਸੀਂ ਕਿਸੇ ਨੂੰ ਰੋਲਣ ਵੀ ਨਹੀਂ ਦਿੱਤਾ। ਕੋਈ ਲਿਫਟਿੰਗ, ਕੋਈ ਬਾਰਦਾਨਾ ਨਾਂ ਦਾ ਜਿਹੜਾ ਪਹਿਲਾਂ ਲੋਕ ਸੁਣਦੇ ਹੁੰਦੇ ਸੀ ਕਿ ਬਾਰਦਾਨਾ, ਹੁਣ ਤਾਂ ਮੇਰੇ ਖਿਆਲ 'ਚ ਸੁਣਿਆ ਵੀ ਨਹੀਂ ਵੀ ਘਟਦਾ ਵੀ। ਸੋ ਅਸੀਂ ਸਾਰੇ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਹਾਂ, ਲੋਕਾਂ ਦੇ ਮੁਤਾਬਕ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਆਮ ਲੋਕਾਂ ਚੋਂ, ਮੁੱਖ ਮੰਤਰੀ ਸਾਹਿਬ ਆਮ ਨੇ ਲੋਕਾਂ ਚੋਂ ਨੇ। ਸੋ ਇਸ ਕਰਕੇ ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ, ਆੜ੍ਹਤੀ ਸਾਹਿਬਾਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਬੜੀ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਸੋ ਸਾਰਿਆਂ ਨੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਫੀਡਬੈਕ ਉਹ ਵੀ ਅੱਛੀ ਦਿੱਤੀ ਹੈ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਮੰਡੀ ਦਾ ਜਿਹੜਾ ਸੀਜ਼ਨ ਆ ਸਾਰਿਆਂ ਦਾ ਵਧੀਆ ਲੱਗੇ, ਹਰੇਕ ਇਨਸਾਨ ਜਿਹੜਾ ਆਪਣੀ ਜੇਬ ਦੇ ਵਿੱਚ ਪੈਸਾ ਪਾ ਕੇ ਜਾਵੇ, ਆਪਣੀ ਫਸਲ ਦਾ ਪੂਰਾ ਮਿਲ ਜਾਏ, ਆਪਣੇ ਘਰ 'ਚ ਖੁਸ਼ੀਆਂ ਖੇੜੇ ਜਿਹੜੇ ਆ ਉਹ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਵੀ, ਤੁਹਾਡਾ ਵੀ ਧੰਨਵਾਦ, ਮੀਡੀਆ ਦਾ ਵੀ ਧੰਨਵਾਦ, ਸਾਰੇ ਸਾਥੀਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਨੇ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਐਮ ਸਾਹਿਬ ਅਨਾਜ ਮੰਡੀ bassi pathana ਪਹੁੰਚੇ ਨੇ। ਇਹ ਪਹਿਲੀ ਵਾਰੀ ਹੋਇਆ ਕਿ ਕੋਈ ਸੀਐਮ ਆਮ ਬੰਦਿਆਂ ਦੇ ਵਿੱਚ ਆ ਕੇ ਸਾਨੂੰ ਸਾਰਿਆਂ ਨੂੰ ਮਿਲ ਕੇ ਗਏ ਨੇ। ਉਹਨਾਂ ਨੇ ਲਿਫਟਿੰਗ ਬਾਰੇ, ਮੋਇਸਚਰ ਬਾਰੇ ਤੇ ਬਾਕੀ ਸਾਰੀਆਂ ਚੀਜ਼ਾਂ ਬਾਰੇ ਡੀਸੀ ਮੈਮ ਤੋਂ, ਐਸਡੀਐਮ ਮੈਮ ਤੋਂ ਸਾਰੀਆਂ ਗੱਲਾਂ ਪੁੱਛੀਆਂ ਤੇ ਸਾਰਿਆਂ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਕਰੀ ਹੈ। ਬਹੁਤ ਹੀ ਮਿਲਣਸਾਰ ਮੁੱਖ ਮੰਤਰੀ ਨੇ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਿਛਲੇ ਸਰਕਾਰਾਂ ਸਮੇਂ ਦੇਖਿਆ ਜਾਂਦਾ ਸੀ ਕਿ ਮਿਲਣ ਨਹੀਂ ਜਾਂਦੇ ਸੀ, ਕਿਵੇਂ ਲੱਗਿਆ?
ਪਿਛਲੀ ਸਰਕਾਰਾਂ ਤੇ ਕੋਈ ਨੇੜੇ ਨਹੀਂ ਸੀ ਆਉਣ ਦਿੰਦਾ, ਹੁਣ ਤਾਂ ਹਰੇਕ ਬੰਦਾ ਆਵਾਜ਼ ਮਾਰ ਕੇ ਸੀਐਮ ਸਾਹਿਬ ਨੂੰ ਬੁਲਾ ਲੈਂਦੇ ਨੇ ਤੇ ਉਹਨਾਂ ਦਾ ਬੜੱਪਣ ਹੈ ਕਿ ਸਾਰਿਆਂ ਨੂੰ ਕਹਿੰਦੇ ਨੇ ਆਓ ਮੇਰੇ ਨਾਲ ਗੱਲ ਕਰੋ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ। ਸੀਐਮ ਸਾਹਿਬ ਇੱਕ ਆਮ ਇਨਸਾਨ ਵਾਂਗੂ ਹਰੇਕ ਨੂੰ ਮਿਲਦੇ ਨੇ ਤੇ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਕੀਮਤ ਚੱਲ ਰਹੀ ਹੈ?
ਖਰੀਦ ਵਧੀਆ ਚੱਲ ਰਹੀ ਹੈ ਜੀ।
ਕੋਈ ਦਿੱਕਤ ਕਿਸੇ ਤਰ੍ਹਾਂ?
ਕੋਈ ਕਿਸੇ ਕਿਸਾਨ ਨੂੰ ਕੋਈ ਦਿੱਕਤ ਨਹੀਂ, ਕੋਈ ਨਾਲ ਦੀ ਨਾਲ ਲਿਫਟਿੰਗ ਹੋ ਰਹੀ ਹੈ, ਕੋਈ ਪਰੇਸ਼ਾਨੀ ਨਹੀਂ ਕਿਸੇ ਨੂੰ।
ਤੇ ਪੈਸਿਆਂ ਦੀ ਗੱਲ ਕੀਤੀ ਜਾਵੇ ਖਾਤੇ 'ਚ
ਕੋਈ ਸਭ ਓਕੇ ਹੈ ਜੀ ਕੰਮ।
ਪਿੰਡ ਮੁੱਲਾਂਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਮਾਨਯੋਗ CM Mann ਸਾਹਿਬ ਅੱਜ bassi pathana mandi ਵਿੱਚ ਦੌਰਾ ਕਰਨ ਆਏ ਸੀ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹਨਾਂ ਨੇ ਗਰਾਊਂਡ ਰਿਪੋਰਟ ਤੇ ਆ ਕੇ ਸਾਰੇ ਕਿਸਾਨਾਂ ਦੀ ਸੁਣੀ ਹੈ ਗੱਲਬਾਤ ਤੇ ਮੰਡੀਆਂ ਵਿੱਚ ਆਉਣ ਵਾਲੀਆਂ ਦਿੱਕਤਾਂ ਬਾਰੇ ਪੁੱਛਿਆ ਤੇ ਉਹਨਾਂ ਦਾ ਨਾਲ ਦੀ ਨਾਲ ਡੀਸੀ ਮੈਮ ਨੂੰ ਕਹਿ ਕੇ ਹੱਲ ਵੀ ਕਰਵਾਇਆ। ਵੈਸੇ ਤਾਂ ਇਸ ਵਾਰ ਕੋਈ ਦਿੱਕਤ ਆ ਨਹੀਂ ਰਹੀ, ਨਾਲ ਦੀ ਨਾਲ ਸਾਰਾ ਕੁਝ ਹੋ ਰਿਹਾ ਹੈ, ਲਿਫਟਿੰਗ ਵੀ ਹੋ ਰਹੀ ਹੈ, ਮੰਡੀਆਂ ਵਿੱਚ ਜਗ੍ਹਾ ਸਪੇਸ ਖਾਲੀ ਹੈ, ਉਸ ਕਰਕੇ ਜ਼ਿਮੀਂਦਾਰਾਂ ਨੂੰ ਢੇਰੀ ਵੇਚਣ ਵਿੱਚ ਵੀ ਸੌਖਾ ਹੋ ਰਿਹਾ ਹੈ। ਪਹਿਲਾਂ ਤਾਂ ਨਹੀਂ ਲਿਫਟਿੰਗ ਬਹੁਤ ਸਲੋ ਹੁੰਦੀ ਸੀ, ਸਾਰੀ ਮੰਡੀ ਦੇ ਵਿੱਚ ਬੋਰੀਆਂ ਨਾਲ ਜਾਮ ਲੱਗ ਜਾਂਦਾ ਤਾਂ ਕਿਸਾਨਾਂ ਨੂੰ ਦੋ ਦੋ ਦਿਨ ਇੱਥੇ ਮੰਡੀਆਂ ਵਿੱਚ ਰੁਲਣਾ ਪੈਂਦਾ ਸੀ। ਸੋ ਲਿਫਟਿੰਗ ਦੇ ਪ੍ਰਬੰਧ ਵਿੱਚ ਵੀ ਐਤਕੀ ਸਾਨੂੰ ਸੌਖਾ ਹੈ, ਲੇਬਰ ਨੂੰ ਵੀ ਸੌਖਾ ਹੈ। ਇਸ ਕਰਕੇ ਕਿਸਾਨ ਸਵੇਰੇ ਆਉਂਦਾ ਟਰਾਲੀ ਲੈ ਕੇ, ਸ਼ਾਮੀ ਟਰਾਲੀ ਵੇਚ ਕੇ ਆਪਣੇ ਘਰ ਚਲਾ ਜਾਂਦਾ ਹੈ ਤੇ ਪੇਮੈਂਟ ਦੀ ਵੀ ਇਸ ਵਾਰ ਕੋਈ ਦਿੱਕਤ ਨਹੀਂ ਆ ਰਹੀ। ਜਿਵੇਂ CM Mann ਸਾਹਿਬ ਕਹਿ ਰਹੇ ਸੀ ਕਿ ਘਰ ਜਾਂਦੀ ਸਾਰ ਪੇਮੈਂਟ ਆ ਜਾਂਦੀ ਹੈ, ਉਹ ਉਹਨਾਂ ਨੇ ਵਾਅਦਾ ਪੂਰਾ ਕਰਕੇ ਦਿਖਾਇਆ। ਨਾਲ ਦੀ ਨਾਲ ਸਾਡੇ ਖਾਤਿਆਂ 'ਚ ਪੈਸੇ ਪੈ ਰਹੇ ਨੇ। ਸੋ ਅਸੀਂ ਮਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ।